ਸਤਿ ਸ਼੍ਰੀ ਅਕਾਲ ਜੀ। ਅੱਜ ਇੱਧਰ ਸਾਈ ਬਾਬਾ ਮੰਦਿਰ ਦੇ ਕੋਲ ਆਏ ਸੀਗੇ ਚੌਕੰਡੇ। ਇੱਥੇ ਸਪੈਕਟੀਕਲ ਕੋਬਰਾ ਨਿਕਲ ਆਇਆ ਸੀਗਾ ਤੇ ਆਓ ਉਹਨੂੰ ਰੈਸਕਿਊ ਕਰੀਏ, ਨਾਲ ਸੇਫਲੀ ਜਗ੍ਹਾ ਰਿਲੀਜ਼ ਕਰੀਏ।
ਨੀਟਾ ਦੇਖਦੀ ਹੈ, ਨੀਟਾ ਦੇਖਦੀ ਹੈ।
ਉਹ ਛੋਟਾ ਡੱਬਾ ਕਿੱਥੇ ਆ? ਆ ਜਿਹੜਾ ਤੁਸੀਂ ਫੜਿਆ ਸੀਗਾ। ਕੋਈ ਨਹੀਂ, ਸ਼ੇਕ ਬਾਅਦ ਚ ਕਰ ਲਾਂਗੇ।
ਨੀਟਾ ਦੇਖ, ਆ ਦੇ, ਆ ਦੇ, ਆ ਫੜ ਦੇ, ਫੜ ਲਿਆ।
ਢੱਕਣ ਦੇ ਦਿਓ ਭਾਜੀ। ਢੱਕਣ ਲੈ ਕੇ ਤੁਸੀਂ ਬਾਹਰ ਚੱਲ ਗਏ। ਚਲੋ ਰੈਸਕਿਊ ਹੋ ਗਿਆ, ਹੁਣ ਇਹਨੂੰ ਸੇਫਲੀ ਜਗ੍ਹਾ ਰਿਲੀਜ਼ ਕਰਦੇ ਹਾਂ, ਨਾਲੇ ਇਹਦੇ ਬਾਰੇ ਦੱਸਾਂਗੇ ਤੁਹਾਨੂੰ। ਠੀਕ ਹੈ ਜੀ। ਹਾਂਜੀ, ਹੁਣ ਇਹਨੂੰ ਰਿਲੀਜ਼ ਕਰਨ ਆ ਗਏ ਆ। ਇਹ ਸਪੈਕਟੀਕਲ ਕੋਬਰਾ ਵਾ, ਇਹ ਚ ਨਿਊਰੋਟੌਕਸਿਨ ਜ਼ਹਿਰ ਹੁੰਦੀ ਆ। ਜੇ ਤੁਹਾਡੇ ਘਰ ਦੇ ਆਲੇ ਦੁਆਲੇ ਇਸ ਤਰ੍ਹਾਂ snake ਨਿਕਲੇ, ਉਹ ਤੋਂ ਦੂਰੀ ਬਣਾ ਕੇ ਰੱਖਣੀ ਆ। ਇਹਦੇ ਹੁੱਡ ਤੋਂ ਪਹਿਚਾਣ ਹੋ ਜਾਂਦਾ ਵਾ ਕਿ ਇਹ ਜ਼ਹਿਰੀਲਾ ਵਾ। ਕਈ ਜਣੇ ਫੋਟੋ ਭੇਜ ਕੇ ਪੁੱਛਦੇ ਆ ਕਿ ਸੱਪ ਜ਼ਹਿਰੀਲਾ ਜਾਂ ਕਿਹੜਾ ਵਾ। ਇਹੀ snake ਇੱਦਾਂ ਦਾ ਸਪੈਕਟੀਕਲ ਕੋਬਰਾ ਜਿਹੜਾ ਆਪਣਾ ਹੁੱਡ ਚੱਕ ਕੇ ਚੇਤਾਵਨੀ ਦਿੰਦਾ ਵਾ। ਇਹ ਬਾਬਾ ਸਾਈਂ ਜੀ ਦੇ ਮੰਦਰ ਕੋਲੋਂ ਫੜਿਆ ਸੀਗਾ। ਦੇਖ ਸਕਦੇ ਆ, ਕਾਫੀ ਫੁਰਤੀਲਾ ਵਾ। ਬਾਕੀ ਜਿੰਨੇ ਵੀ snake ਆ, ਉਹ ਛੱਡਦੇ ਭੱਜ ਜਾਂਦੇ ਆ। ਇਹੀ snake ਇੱਦਾਂ ਦਾ ਵਾ ਜਿਹੜਾ ਚੇਤਾਵਨੀ ਦਿੰਦਾ, ਤੇ ਮੇਰੇ ਤੋਂ ਦੂਰੀ ਬਣਾ ਕੇ ਰੱਖੋ। ਬਾਕੀ ਤੁਹਾਨੂੰ snake ਦੇ ਬਾਰੇ ਕੋਈ ਵੀ ਜਾਣਕਾਰੀ ਚਾਹੀਦੀ ਹੈ, ਤੁਸੀਂ ਮੈਨੂੰ ਕਾਲ ਕਮੈਂਟ 'ਚ।